ਲੁਧਿਆਣਾ ਦੇ ਕਸਬਾ ਦੁਰਾਹਾ ਦੇ ਵਿੱਚ ਬਦਮਾਸ਼ਾਂ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ ਜਿਸ ਦੇ ਚੱਲਦੇ ਬਦਮਾਸ਼ ਨੇ ਪੁਲਿਸ ਇੰਸਪੈਕਟਰ ਦੇ ਉੱਤੇ ਗੋਲੀ ਚਲਾ ਦਿੱਤੀ ਅਤੇ ਗੋਲੀ ਛਾਤੀ 'ਚ ਜਾ ਬੱਜੀ ਪਰ ਬੁਲਟ ਪ੍ਰੂਫ ਜੈਕਟ ਪਾਉਣ ਦੇ ਕਰਕੇ ਬਚਾਅ ਹੋ ਗਿਆ ਇਸ ਗੋਲੀਬਾਰੀ ਦੇ ਵਿੱਚ ਪੁਲਿਸ ਨੇ ਦੋ આરોપીਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਅਧਿਕਾਰੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਪਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਮਾਮਲੇ ਦਰਜ ਨੇ ਅੱਜ ਸਵੇਰੇ 8:08 ਵੇ ਦੀ ਗੱਲ ਹੈ ਜਦੋਂ ਇਹ ਇਨਸੀਡੈਂਟ ਹੋਇਆ ਐਸਐਚਓ ਦਰਾਹਾ ਆਕਾਸ਼ দত্ত ਇਹਨੂੰ ਇਨਫੋਰਮੇਸ਼ਨ ਸਿਗੀ ਇੱਕ ਮਕਦਮਾ ਹੈ ਸਾਡਾ ਦੁਰਾਹੇ ਦਾ 307 ਦਾ ਜਿਹਦੇ ਵਿੱਚ ਹਰ ਸਿਮਰਨ ਸਿੰਘ ਮੰਡ ਪਿੰਡ ਪੋਟਾ ਥਾਣਾ ਡੇਲੋਂ ਲੁਧਿਆਣਾ ਇਹਦੇ ਬਾਰੇ ਕਿ ਉਸ ਇਨਪੁਟ ਤੇ ਇਹਨੇ ਇੰਸਪੈਕਟਰ ਸੀਆਈਏ ਨਰਪਿੰਦਰ ਸਿੰਘ ਨਾਲ ਤਾਲਮੇਲ ਕਰਕੇ ਉਦੇ ਮੁਤਾਬਕ ਇੱਥੇ ਟ੍ਰੈਪ ਬਾਸ ਤੇ ਇਹਨਾਂ ਨੇ ਜਦੋਂ ਨਾਕਾਬੰਦੀ ਕਰਨੀ ਸੀਗੀ ਤੇ ਕੁਦਰਤੀ ਇਹਨਾਂ ਦਾ ਟਕਰਾ ਹੋਇਆ ਤੇ ਇਹਨੇ ਇਹ ਦੋ ਜਣੇ ਸੀ ਹਰਜਿਮਰਨ ਸਿੰਘ ਮੰਡ ਨਾਲ ਇਹਦੇ ਜਿਹੜਾ ਏਵਨ ਜੋਤ ਭੰਡਾਲ ਜਿਹੜਾ ਕਿ ਰਾੜਾ ਸਾਹਿਬ ਦਾ ਹੈ ਇਹਨਾਂ ਨੇ ਲਿਆ ਕੇ ਗੱਡੀ ਐਸਐਚਓ ਦੇ ਉੱਤੇ ਚੜਾਤੀ ਪਲੱਸ ਫਾਇਰਿੰਗ ਕਰਤੀ ਐਸਐਚਓ ਸਾਹਿਬ ਪੁਲਿਸ ਪਾਰਟੀ ਦੇ ਜਿਹਨਾਂ ਦੇ ਵਿੱਚੋਂ ਇੱਕ ਗੋਲੀ ਤਾਂ ਐਸਐਚਓ ਸਾਹਿਬ ਦੇ ਬੀਪੀ ਪਾਈ ਹੋਈ ਸੀ ਉਹਨਾਂ ਦੀ ਚੈਸਟ ਤੇ ਲੱਗੀ ਤੇ ਬਾਕੀ ਸਾਡੀ ਗੱਡੀ ਸਰਕਾਰੀ ਗੱਡੀ ਤੇ ਫਾਇਰ ਤਿੰਨ ਫਾਇਰ ਕੀਤੇ ਨੇ ਇਹਨਾਂ ਨੇ ਜਵਾਬੀ ਫਾਇਰਿੰਗ ਦੇ ਵਿੱਚ ਆਪਣੇ ਬਚਾਅ ਦੇ ਵਿੱਚ ਜਦੋਂ ਐਸ ਐਚਓ ਸਾਹਿਬ ਨੇ ਫਾਇਰ ਕੀਤਾ ਤੇ ਜਿਹੜਾ ਕਿ ਉਹਦੀ ਲੱਤ ਤੇ ਲੱਗਿਆ ਜੇ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਔਰ ਕਾਬੂ ਕਰਕੇ ਬਕਾਇਦਾ ਜੋ ਫਰਦਰ ਇੱਕ ਸਾਡੀ ਕਾਰਵਾਈ ਹੈ ਸੀਨੀਅਰ ਅਫਸਰਾਂ ਨੂੰ ਦੱਸਿਆ ਜਿਹਦੇ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਮੌਕੇ ਤੇ ਪੁੱਜ ਕੇ ਅਸੀਂ ਹੁਣ ਜੋ ਮੌਕੇ ਦੀ ਐਵੀਡੈਂਸ ਹੈ ਉਹਨੂੰ ਸੈਂਟੀਫੀਕਲ ਤਰੀਕੇ ਦੇ ਨਾਲ ਕਲੈਕਟ ਕਰਕੇ ਦੋ ਕਾਨੂੰਨ ਦੇ ਮਤਾਂਕ ਫਾਦਰ ਕਾਰਵਾਈ ਆ ਉਹ ਇਹਨਾਂ ਦੇ ਅੰਗੇਸਟ ਕੀਤੀ ਜਾ ਰਹੀ ਆ ਇੱਥੇ ਦੱਸਣਾ ਇਹ ਮناسب ਹੈ ਕਿ ਇਹ ਜਿਹੜਾ ਹਰਸਿਮਰਤ ਸਿੰਘ ਮੰਡਾ ਹੈ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ ਇਹਦੇ ਖਿਲਾਫ ਦੋ ਮੁਕਦਮੇ ਆਲਰੇਡੀ ਤੇ ਤੀਜੀ ਹੈ ਸਾਡੇ ਵਾਲੀ ਐਫਆਈਆਰ ਦੋ ਮੁਕਦਮਿਆਂ ਦੇ ਵਿੱਚ ਇੱਕ 209 2023 ਦਾ ਮੁਕਦਮਾ ਸਦਰ ਥਾਣਾ ਲੁਧਿਆਣਾ ਦਾ ਹੈ ਜਿਹਦੇ ਵਿੱਚ ਇਹਨੇ ਬਕਾਇਦਾ ਕਿਡਨੈਪਿੰਗ ਕੀਤੀ ਸੀ ਤੇ ਦੂਸਰਾ ਮੁਕਦਮਾ ਮਾਛੀਵਾੜਾ ਥਾਣੇ ਦਾ ਹੈ ਉਹ ਵੀ 2023 ਦਾ ਮੁਕਦਮਾ ਹੈ 218 ਨੰਬਰ ਇਹ ਦੋ ਇਹਨਾਂ ਦੇ ਖਿਲਾਫ ਪੁਰਾਣੇ ਮੁਕਦਮੇ ਆ ਤੇ ਤੀਸਰਾ ਮੁਕਦਮਾ ਜਿਹੜਾ ਸਾਡਾ ਇੱਥੇ ਥਾਣਾ ਸਦਰ ਦੇ ਦੁਰਾਹਾ ਦੇ ਵਿੱਚ ਹੈ 307 ਆਈਪੀਸੀ ਦਾ ਤੇ ਉਹਦੇ ਵਿੱਚ ਅੱਜ ਜਿਹਦੇ ਵਿੱਚ ਇਹਨੂੰ ਅਸੀਂ ਹੁਣ ਇਹਦੀ ਸਾਰੀ ਕਾਰਵਾਈ ਕਰ ਹੀ ਰਹੇ ਹਾਂ ਤੇ ਇਹਨਾਂ ਦੀ ਹੋਰ ਡਿਟੇਲ ਦੇ ਵਿੱਚ ਢੰਗਾਈ ਦੇ ਵਿੱਚ ਜੋ ਮਜੀਦ ਪੁੱਛਗਿਸ਼ ਹੈ ਉਹ ਕਰਕੇ ਦੇਖਾਂਗੇ ਤੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ ਤੇ ਪਲੱਸ ਇਹਨਾਂ ਨੇ ਤੇ ਉਹ ਈਵਨ ਜਿਹੜਾ ਪੰਡਾਲ ਹੈ ਉਹਦੀ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਅੱਗੇ ਫਰਦਰ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ ਈਵਨ ਪੰਡਾਲ ਤੇ ਪਹਿਲਾਂ ਕੋਈ ਨਹੀਂ ਕਰਦਾ ਤਿੰਨ ਇਹ ਦੇਖਿਆ ਜਾ ਰਿਹਾ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਹਰਸਿਮਰਨ ਮੰਡਾ ਹੈ ਇਹ ਤਾਂ ਵੰਟਡ ਸੀ ਸਾਨੂੰ ਬਾਈ ਨੇਮ ਜਿਹਦੇ ਬਾਰੇ ਇਨਪੁੱਟ ਵੀ ਸੀ ਐਸਐਚਓ ਸਾਹਿਬ ਦੀ ਇਸ ਲਈ ਇਹਦੀ ਇਹਦਾ ਰਿਕਾਰਡ ਹੈ ਜਿਹੜਾ ਉਹ ਪਤਾ ਹੈ ਸਾਨੂੰ ਬਾਕੀ ਜਿਹੜਾ ਇਹਦੇ ਨਾਲ ਇਹ ਦੂਜਾ ਫੜਿਆ ਹੈ ਇਹਦਾ ਨਾਮ ਏਵਨ ਪੰਡਾਲ ਹੈ ਇਹਦੀ ਵੀ ਅਸੀਂ ਹੁਣ ਅਗੇ ਕਰਨੇ ਆ ساری ਪੜਤਾਲ ਕਿ ਕੀ ਗੱਲਬਾਤ ਹੈ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਜੋ ਇਹ ਮਾਰ ਦੇਣ ਦੀ ਨੀਅਤ ਦੇ ਨਾਲ ਐਸ ਐਚਓ ਤੇ ਫਾਇਰਿੰਗ ਕਰਕੇ ਗੱਡੀ ਚੜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਹ ਹੁਣ ਜੋ ਕਾਨੂੰਨ ਹੈ ਉਹਦੇ ਮਤਾਂ ਕਾਰਵਾਈ ਕਰਕੇ ਪਲੱਸ ਜੋ ਸਾਡੇ ਇੱਥੇ ਸਰਾਊਂਡਿੰਗ ਏਰੀਆ ਦੇ ਵਿੱਚ ਇਨਸੀਡੈਂਟ ਹੋਰ ਵੀ ਪੁਰਾਣੇ ਕੋ ਰਹਿੰਦੇ ਨੇ ਅਨ ਡਿਟੈਕਟਰ ਜਾਓ ਸਾਰੇ ਕਿੱਥੇ ਕਿੱਥੇ ਇਹਨਾਂ ਦੀ ਸ਼ਮੂਲੀਅਤ ਆ ਉਹ ਸਾਰਾ ਹੀ ਅਸੀਂ ਡਿਟੇਲ ਦੇ ਵਿੱਚ ਉਹਨੂੰ ਟ੍ਰੇਸ ਕਰਾਂਗੇ ਸਾਰਾ ਕੁਝ ਫਾਇਰ ਜਿਹੜੇ ਆ ਟੋਟਲ ਇਸ ਮੋਰਜਮ ਪਾਰਟੀ ਨੇ ਤਿੰਨ ਫਾਇਰ ਕੀਤੇ ਨੇ ਇਹਨੇ ਭੰਡਾਲ ਦੇ ਮੰਡ ਨੇ ਹਰ ਸਿਮਰੰ ਮੰਡ ਨੇ ਤੇ ਇਹਨਾਂ ਦੇ ਕੋਲੋਂ ਦੋ ਵੈਪਨ ਮਿਲੇ ਨੇ 30 ਬੋਰ ਦੇ ਨੇ ਤੇ 32 ਬੋਰ 32 ਬੋਰ ਦੇ ਨੇ ਤੇ ਪਲੱਸ ਆ ਜਿਹੜੀ ਗੱਡੀ ਇਹਨਾਂ ਦੀ ਸਕੋਰਪੀਓ ਹੈ ਵਿਦਾਊਟ ਨੰਬਰੀ ਬਲੈਕ ਕਲਰ ਦੀ ਇਹ ਹੈਗੀ ਐਸ ਐਚਓ ਸਾਹਿਬ ਦੀ ਛਾਤੀ ਦੀ ਐਸ ਐਚਓ ਸਾਹਿਬ ਐਸ ਐਚਓ ਸਾਹਿਬ ਮੇਰੇ ਨਾਲ ਹੀ ਖੜੇ ਨੇ ਇਹਨਾਂ ਦੇ ਬੀਪੀ ਜੈਕਟ ਪਾਈ ਹੋਈ ਸੀ ਆ ਬੀਪੀ ਜੈਕਟ ਉਹਨਾਂ ਦਿਖਾਣੇ ਤੋਂ ਪਹਿਲਾਂ ਮੀਡੀਆ ਦੇਖ ਚੁੱਕੀ ਦਿਖਾਇਆ ਉਹਨਾਂ ਨੇ ਦੇਖਿਆ ਹੈਗਾ ਉਹ ਇੱਥੇ ਲੱਗੀ ਹੈ ਛਾਤੀ ਤੇ ਉਹ ਬੀਪੀ ਜੈਕਟ ਪਾਣ ਹੋ ਕਰਕੇ ਬਚਾਅ ਹੋ ਗਿਆ ਹਾਂਜੀ ਖੈਦ ਆਦੀ ਕਿ ਲਗਾਤਾਰ ਪੋਰਸ ਜਿੱਥੇ ਨਸ਼ਿਆਂ ਦੇ ਖਿਲਾਫ ਸਰਗਰਮ ਨਜ਼ਰ ਆ ਰਹੀ ਆ ਉੱਥੇ ਹੀ ਅਜਿਹੇ ਬਦਮਾਸ਼ਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਜਿਨ੍ਹਾਂ ਦੇ ਵੱਲੋਂ ਵਪਾਰੀਆਂ ਨੂੰ ਫਿਰੋਤੀਆਂ ਮੰਗਲ ਦੇ ਲਈ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਬਿਊਰੋ ਰਿਪੋਰਟ ਲਾਈ ਪੰਜਾਬੀ ਟੀਵੀ